ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel Sandhu Dairy Farm Barnala ਤੇ। ਅੱਜ ਬਾਈ ਕੋਲੇ ਆਪਾਂ ਪਹੁੰਚੇ ਆਂਗੇ ਦੋਸਤੋ, ਵਿਕਾਊ ਨੇਗੇ ਬਾਈ ਕੋਲੇ ਜਾਨਵਰ, ਗੱਭਣ ਵੱਛੀ, ਇੱਕ ਜਰਸੀ ਵੱਛੀ, ਇੱਕ ਦੋਸਤੋ ਸਾਹੀਵਾਲ ਵਹਿੜ ਹੈਗੀ। ਤੇ ਬਾਕੀ ਦੀ ਗੱਲਬਾਤ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤੇ ਕੰਟੈਕਟ ਨੰਬਰ ਬੋਲ ਦਿਓ ਜੀ।
ਕਨੈਕਟ ਨੰਬਰ ਹੈਗਾ 6283569218।
ਠੀਕ ਆ ਬਾਈ, ਇਹਦੇ ਤੇ WhatsApp ਵੀ ਚੱਲਦਾ ਬਾਈ ਨਾਲ ਹੀ?
ਹਾਂਜੀ ਬਾਈ।
ਦੋਸਤੋ ਇਸੇ ਨੰਬਰ ਤੇ WhatsApp ਚੱਲਦਾ ਵੀਰ ਦਾ, ਜੇ ਕੋਈ ਫੋਟੋ ਵੀਡੀਓ ਮੰਗਵਾਉਣੀ ਉਹ ਵੀ ਮੰਗਵਾ ਸਕਦੇ ਹੋ ਤੁਸੀਂ। ਤੇ ਜਿਹੜੀ ਬਾਈ ਆਪਾਂ ਆਹ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕੀ ਡਿਟੇਲ ਆ ਇਹਦੀ?
ਇਹ ਬਾਈ ਦੋ ਦੇ ਚੱਕਦੀ ਆ।
ਅੱਛਾ, ਦੋ ਦੰਦ ਚੱਕਦੀ ਆ ਹਜੇ।
ਹਾਂ ਬਾਈ, ਇਹ 5 ਮਹੀਨੇ ਦੀ ਚੈੱਕ ਪਾਸ ਆ ਬਾਈ।
ਦੋਸਤੋ ਦੋ ਦੰਦ ਚੱਕਦੀ ਹੈਗੀ, ਕੱਦ ਕਾਠ ਵਾਲੀ ਤੇ ਸੋਹਣੀ ਰੰਗ ਰੂਪ ਵਾਲੀ।
5 ਮਹੀਨੇ ਦੀ ਚੈੱਕ ਪਾਸ ਆ ਬਾਈ।
ਆਹ ਦੇਖ ਸਕਦੇ ਹੋ ਤੁਸੀਂ, ਚੰਗੇ ਚੌੜੇ ਪਿੱਠ ਪੂੜੇ ਤੇ ਥੱਲੇ ਝੋਲੀ ਝੋਲੀ ਦੇਖੋ। 5 ਮਹੀਨਿਆਂ ਦੀ ਚੈੱਕ ਪਾਸ ਹੈਗੀ ਤੇ 4 ਮੰਥ ਦੋਸਤੋ ਇਹਦੇ ਬਾਕੀ ਆ, ਵਧੀਆ ਰੁੱਤ ਦੇ ਵਿੱਚ ਸੂੰਦੀ ਹੈਗੀ। ਤੇ ਬਾਈ ਕੀ ਮੁੱਲ ਵਾੜੀ ਰੱਖਿਆ ਇਹਦਾ?
ਮੁੱਲ ਬਾਈ ਇਹਦਾ 45,000।
ਮੁੱਲ ਇਹਦਾ 45,000 ਰੁਪਿਆ, ਮਾਨਤਾਨ ਹੋ ਜਾਊਗਾ?
ਹਾਂਜੀ ਬਾਈ।
ਦੋਸਤੋ ਬਿਲਕੁਲ ਜਾਇਜ਼ ਰੇਟ ਮੰਗਿਆ ਵੀਰ ਨੇ, 45,000 ਰੁਪਿਆ ਡਿਮਾਂਡ ਆ, ਦੋ ਦੰਦ ਚੱਕਦੀ ਤੇ 5 ਮਹੀਨਿਆਂ ਦੀ ਚੈੱਕ ਪਾਸ ਆ। ਤੇ ਜੇ ਕੋਈ ਬਾਈ ਆਪਦਾ ਡਾਕਟਰ ਲੈ ਕੇ ਆਵੇ ਨਾਲ?
ਆਹ ਤਾਂ ਕੋਈ ਚੈੱਕ ਕਰਾ ਕੇ ਲੈ ਜਾ, ਆਪਣੀ ਕਰਾਈ ਵੀ ਹੈ।
ਦੋਸਤੋ ਜੇ ਕੋਈ ਆਪਣਾ ਤੁਸੀਂ ਡਾਕਟਰ ਲਿਆਉਣਾ ਨਾਲ, ਉਹ ਵੀ ਲਿਆ ਸਕਦੇ ਹੋ, ਤਸੱਲੀ ਕਰਾ ਕੇ ਲਿਜਾ ਸਕਦੇ ਹੋ। ਤੇ ਜਿਹੜਾ ਆਪਾਂ ਆਹ ਬੱਚਾ ਦੇਖਦੇ ਆ ਦੂਜੇ ਨੰਬਰ ਤੇ ਜਰਸੀ ਦਾ?
ਇਹ ਬਾਈ ਸਾਲ ਦੇ ਵਿੱਚ ਵਿੱਚ ਹੋਊਗਾ।
ਅੱਛਾ, ਸਾਲ ਤੋਂ ਅੰਦਰ ਅੰਦਰ ਆ ਜੇ।
ਹਾਂਜੀ ਬਾਈ।
ਦੋਸਤੋ ਸਾਲ ਤੋਂ ਘੱਟ ਇਹਦੀ ਏਜ ਆ ਬੱਚੇ ਦੀ। ਤੇ ਥੱਲੇ ਝੋਲੀ ਝੂਲੀ ਦੇਖੋ, ਥਣ ਚਾਰ ਨਿਖੜਵੇਂ ਗਏ ਤੇ ਫੋਟ ਛਾਂਗ ਤਾਂ ਭੋਰਾ ਵੀ ਹੈ ਨੀ ਗੀ।
ਨਹੀਂ ਬਾਈ।
ਜਿਹੜੀ ਫੇਸ ਦੀ ਬਿਊਟੀ ਆ ਦੋਸਤੋ ਉਹ ਦੇਖ ਲਓ ਤੁਸੀਂ, ਇਹਦੀ ਕੁਆਲਿਟੀ ਪੂਰੀ ਟੌਪ ਆ ਗਈ ਬੱਚੇ ਦੀ। ਤੇ ਬਾਈ ਇਹਦਾ ਮਾਂ ਮੂੰਹ ਦਾ ਦੁੱਧ ਕਿੰਨਾ ਕੁ ਸੀਗਾ?
ਬਾਈ ਕੋਈ ਪਤਾ ਨਹੀਂ ਯਾਰ।
ਠੀਕ ਹੈ, ਤੇ ਮੁੱਲ ਕੀ ਹੈ ਇਹਦਾ?
ਮੁੱਲ 15,000।
ਦੋਸਤੋ ਮੁੱਲ ਜਿਹੜਾ ਬਾਈ ਨੇ ਜਮਾਂ ਬਿਲਕੁਲ ਜਾਇਜ਼ ਜਿਹਾ ਰੱਖਿਆ ਵੇਚਣ ਵਾਲਾ, ਇਹ ਨਹੀਂ ਹੈ ਕੋਈ 20 ਮੰਗ ਲਿਆ 25 ਮੰਗ ਲਿਆ, ਬਿਲਕੁਲ ਜਾਇਜ਼ ਜਿਹਾ ਰੇਟ ਹੈਗਾ। ਤੇ ਜਿਹੜੀ ਆਪਾਂ ਆਹ ਤੀਜੇ ਨੰਬਰ ਤੇ ਗਾਂ ਦੇਖਦੇ ਹਾਂ ਕਿ ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਬਾਈ।
ਇਹ ਦੂਜਾ ਸੂਆ ਦੋਸਤੋ, ਸਾਹੀਵਾਲ ਵਹਿੜ ਹੈਗੀ, ਪਿਓਰ ਸਾਹੀਵਾਲ ਆ।
ਪਿਓਰ ਸਾਹੀਵਾਲ ਦੇਖ ਬਾਈ।
ਦੇਖ ਸਕਦੇ ਹੋ ਤੁਸੀਂ, ਸਾਰੇ ਕਰੈਕਟਰ ਆਪਦੇ ਪੂਰੇ ਕਰਦੀ ਹੈਗੀ, ਧੁੰਨ, ਝਾਲਰ, ਬੰਨ, ਫੇਸ। ਤੇ ਕਿੰਨਾ ਕੁ ਟਾਈਮ ਇਹਦਾ ਬਾਕੀ ਹੈ ਬਾਈ ਸੂਣ ਦੇ ਵਿੱਚ?
ਬਾਈ ਮੈਂ ਡਾਕਟਰ ਤੋਂ ਚੈੱਕ ਕਰਾਈ, ਮੇਰੇ ਕੋਲ ਵੀਡੀਓ ਪਈ ਆ।
ਠੀਕ ਆ ਬਾਈ।
ਉਹਦਾ ਕਹਿੰਦਾ ਵੀ 19 ਤੋਂ 18 19 ਦਿਨ ਲੈ ਜਾਊ, ਬਾਕੀ ਕਹਿ ਨਹੀਂ ਸਕਦੇ 20 ਲੈ ਜੇ 22 ਲੈ ਜੇ।
ਦੋਸਤੋ 20 ਕੁ ਦਿਨ, 20 ਜਾਂ 25 ਕੁ ਦਿਨ ਤੁਸੀਂ ਮੰਨ ਕੇ ਚੱਲੋ ਅੰਦਾਜ਼ੇ ਦੇ ਨਾਲ। ਤੇ ਜਿਹੜੇ ਵਹਿੜ ਦੇ ਥਣ ਆ ਉਹ ਦੇਖ ਸਕਦੇ ਹੋ, ਚਾਰੇ ਨਿਖੜਵੇਂ ਗੈਪ ਤੇ ਫੋੜ ਛਾਂਗ ਭੋਰਾ ਵੀ ਹੈ ਨੀ ਗੀ। 20 ਤੋਂ 25 ਦਿਨ ਇਹਦੇ ਬਾਕੀ ਹੈਗੇ ਸੂਣ ਦੇ ਵਿੱਚ। ਤੇ ਇਹਦਾ ਬਾਈ ਰੇਟ ਕੀ ਰੱਖਿਆ ਹੈਗਾ ਤੂੰ?
ਰੇਟ ਇਹਦਾ ਵੀ 45,000।
ਰੇਟ ਇਹਦਾ ਵੀ 45,000। ਦੋਸਤੋ ਰੇਟ ਇਹਦਾ ਜਿਹੜਾ 45,000 ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਤੇ ਜੇ ਕੋਈ ਬਾਈ ਇਹ ਤਿੰਨੇ ਹੀ ਲਵੇ ਆਪਣੇ ਤੋਂ,
ਹਾਂ, ਇਕੱਠਾ ਮਾਨ ਤਾਨ ਕਰ ਦਾਂਗੇ ਬਾਈ।
ਫਿਰ ਇਕੱਠਾ ਮਾਨਤਾਨ ਕਰ ਦੋਗੇ?
ਹਾਂਜੀ ਬਾਈ।
ਦੋਸਤੋ ਜੇ ਕੋਈ ਤਿੰਨੇ ਇਕੱਠੀਆਂ ਲਊਗਾ ਤਾਂ ਇਕੱਠਾ ਮਾਨਤਾਨ ਜ਼ਰੂਰ ਹੋ ਜਾਊਗਾ।
ਹੈਂ।
ਤੇ ਪਹੁੰਚ ਪੂੰਚ ਦਾ ਬਾਈ ਕਿਵੇਂ ਹੋਊ?
ਪਹੁੰਚ ਕਰ ਦਾਂਗੇ ਬਾਈ।
ਦੋਸਤੋ ਪਹੁੰਚ ਹੋ ਜਾਊਗੀ, ਜੇ ਕੋਈ ਵੀ ਵੀਰ ਖਰੀਦਣੀ ਚਾਹਵੇ, ਤਿੰਨੇ ਨਾਲ ਇਕੱਠੇ ਵੀ ਤੁਸੀਂ ਖਰੀਦ ਸਕਦੇ ਹੋ। ਆਨਲਾਈਨ ਜਾਂ ਕੋਈ ਉਹ ਵੀ ਮੰਗਵਾ ਸਕਦਾ ਬਾਈ।
ਹਾਂਜੀ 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 ਹਾਂਜੀ।
ਦੋਸਤੋ ਆਨਲਾਈਨ ਜਿਹੜੀ ਸੁਵਿਧਾ ਉਹ ਵੀ ਬਾਈ ਕੋਲੇ ਉਪਲਬਧ ਹੈਗੀ, ਆਨਲਾਈਨ ਵੀ ਤੁਸੀਂ ਖਰੀਦ ਸਕਦੇ ਹੋਗੇ। ਤੇ ਦੋਸਤੋ ਪਿੰਡ ਅੱਜ ਦਾ ਨੈਣੇਵਾਲ ਦੇ ਵਿੱਚੋਂ ਆਪਾਂ ਵੀਡੀਓ ਕਵਰ ਕੀਤੀ ਹੈਗੀ। ਬਾਈ ਦਾ ਕੰਟੈਕਟ ਨੰਬਰ ਹੈ 6283569218। ਸੋ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।